ਕੀ ਤੁਹਾਨੂੰ ਪਤਾ ਹੈ ਕਿ ਬਾਬਾ ਸਿੱਧ ਸਰਸਾਈ ਜੀ ਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਵਰ ਦਿੱਤਾ ਸੀ ਕਿ ਤੁਹਾਡੀ ਵੰਸ਼ ਦਾ ਜਿਹੜਾ ਵੀ ਮਨੁੱਖ ਜਿਸ ਰੋਗੀ ਨੂੰ ਪੱਲਾ ਲਾਵੇਗਾ, ਉਸ ਦਾ ਚੰਬਲ ਯਾਨੀ ਕੋਹੜ ਦਾ ਰੋਗ ਹਟ ਜਾਵੇਗਾ। ਮੈਂ ਅੱਜ ਪਹੁੰਚਿਆ ਜੀ ਪਿੰਡ ਚੰਬਲ, ਜ਼ਿਲ੍ਹਾ ਤਰਨਤਾਰਨ ਵਿਖੇ, ਜਿੱਥੇ ਕਿ ਗੁਰਦੁਆਰਾ ਬਾਬਾ ਸਿੱਧ ਸਰਸਾਈ ਜੀ ਆ। ਇੱਥੇ ਚਮੜੀ ਦੇ ਰੋਗ ਦੂਰ ਹੁੰਦੇ ਨੇ। ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਨਮ ਦੀ ਖੁਸ਼ੀ ਵਿੱਚ ਤਰਨਤਾਰਨ ਸਾਹਿਬ ਸਰੋਵਰ ਦੀ ਸੇਵਾ ਆਰੰਭ ਕਰਵਾਈ, ਤਾਂ ਉਸ ਵਕਤ ਬਾਬਾ ਸਿੱਧ ਸਰਸਾਈ ਜੀ ਇਸ ਜਗ੍ਹਾ ਚੰਬਲ ਤੋਂ ਤਰਨਤਾਰਨ ਵਿਖੇ ਨੰਗੇ ਪੈਰੀ ਪੈਦਲ ਤੁਰ ਕੇ ਸੇਵਾ ਕਰਨ ਜਾਇਆ ਕਰਦੇ ਸਨ। ਬਾਬਾ ਜੀ ਕਈ ਟੋਕਰੀ ਆਪਣੇ ਨਾਲ ਲੈ ਕੇ ਘਰੋਂ ਪ੍ਰਸ਼ਾਦਾ ਛਕ ਕੇ ਜਾਂਦੇ ਸਨ। ਰਾਹ ਵਿੱਚ ਜਾਂਦਿਆਂ ਗੁਰੂ ਅਰਜਨ ਦੇਵ ਜੀ ਦੇ ਲੰਗਰ ਵਾਸਤੇ ਜੋ ਬਾਲਣ ਮਿਲੇ ਲੈ ਜਾਂਦੇ। ਕੁਝ ਸਮਾਂ ਲੰਘਿਆ, ਗੁਰੂ ਅਰਜਨ ਦੇਵ ਜੀ ਦਾ ਪੰਡਾਲ ਸਜਿਆ ਸੀ ਤਾਂ ਇੱਕ ਕੋਹੜੇ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਮੇਰਾ ਕੋਹੜ ਦਾ ਦੁੱਖ ਹਟਾਓ। ਗੁਰੂ ਜੀ ਨੇ ਕੋਹੜੇ ਦੀ ਫਰਿਆਦ ਸੁਣ ਕੇ ਪੰਡਾਲ ਵਿੱਚ ਆਵਾਜ਼ ਮਾਰੀ ਕਿ ਉਹ ਸਿੱਖ ਉੱਠ ਕੇ ਸਾਡੇ ਪਾਸ ਆਵੇ ਜਿਹੜਾ ਨਿਤਨੇਮ ਦਾ ਗੁਰੂ ਘਰ ਦਾ ਸੇਵਾਦਾਰ ਹੋਵੇ, ਲੰਗਰ ਦਾ ਪ੍ਰਸ਼ਾਦਾ ਨਾ ਛਕਦਾ ਹੋਵੇ। ਬਾਬਾ ਸਿੱਧ ਸਰਸਾਈ ਜੀ ਚੁੱਪਚਾਪ ਬੈਠੇ ਰਹੇ ਕਿ ਕੋਈ ਹੋਰ ਵੀ ਹੋ ਸਕਦਾ ਹੈ ਜੋ ਲੰਗਰ ਦਾ ਪ੍ਰਸ਼ਾਦਾ ਨਾ ਛਕਦਾ ਹੋਵੇ। ਗੁਰੂ ਜੀ ਨੇ ਦੂਜਾ ਬਚਨ ਫਿਰ ਕੀਤਾ, ਬਾਬਾ ਜੀ ਨਾ ਉੱਠੇ। ਤੀਜੇ ਬਚਨ ਨਾਲ ਗੁਰੂ ਜੀ ਨੇ ਬਾਬਾ ਸਿੱਧ ਸਰਸਾਈ ਜੀ ਦਾ ਨਾਮ ਲੈ ਕੇ ਆਵਾਜ਼ ਮਾਰੀ। ਬਾਬਾ ਜੀ ਗਲ ਵਿੱਚ ਪੱਲਾ ਪਾ ਕੇ ਗੁਰੂ ਜੀ ਪਾਸ ਆ ਗਏ। ਗੁਰੂ ਜੀ ਨੇ ਬਚਨ ਕੀਤਾ ਕਿ ਭਾਈ ਸਾਹਿਬ ਜੀ, ਇਸ ਕੋਹੜੇ ਨੂੰ ਪੱਲਾ ਲਾਓ ਤਾਂ ਇਸ ਦਾ ਕੋਹੜ ਹਟ ਜਾਵੇਗਾ। ਬਾਬਾ ਜੀ ਚੁੱਪ ਰਹੇ। ਗੁਰੂ ਜੀ ਨੇ ਦੂਜਾ ਬਚਨ ਕੀਤਾ, ਬਾਬਾ ਜੀ ਫਿਰ ਚੁੱਪ ਰਹੇ। ਤੀਜੇ ਬਚਨ ਨਾਲ ਗੁਰੂ ਜੀ ਨੇ ਕਿਹਾ, ਭਾਈ ਸਿੱਖਾ, ਤੀਜਾ ਬਚਨ ਹੈ, ਜਵਾਬ ਨਹੀਂ ਦੇਣਾ, ਇਸ ਕੋਹੜੇ ਨੂੰ ਪੱਲਾ ਲਾ ਦਿਓ, ਇਸ ਦਾ ਕੋਹੜ ਹਟ ਜਾਵੇਗਾ। ਬਾਬਾ ਜੀ ਨੇ ਪੱਲਾ ਲਾ ਦਿੱਤਾ ਅਤੇ ਆਖਿਆ ਕਿ ਗਰੀਬ ਵਿੱਚ ਕਿਹੜੀ ਸ਼ਕਤੀ ਹੈ ਕਿ ਮੇਰਾ ਪੱਲਾ ਲਾਇਆ ਇਸ ਦਾ ਕੋਹੜ ਹਟ ਜਾਵੇਗਾ। ਉਸ ਵੇਲੇ ਗੁਰੂ ਜੀ ਨੇ ਖੁਸ਼ ਹੋ ਕੇ ਵਰ ਦਿੱਤਾ, ਬਾਬਾ ਜੀ ਤੁਸੀਂ ਕਹਿੰਦੇ ਹੋ ਕਿ ਸਾਡੇ ਵਿੱਚ ਕਿਹੜੀ ਸ਼ਕਤੀ ਹੈ, ਤੁਹਾਡੀ ਤਾਂ ਅੰਸ਼ ਵੰਸ਼ ਵਿੱਚ ਸ਼ਕਤੀ ਰਹੇਗੀ, ਤੁਹਾਡੀ ਵੰਸ਼ ਦਾ ਜਿਹੜਾ ਵੀ ਮਨੁੱਖ ਪੱਲਾ ਲਾਵੇਗਾ ਚੰਬਲ ਹਟਿਆ ਕਰੇਗਾ। ਬਾਬਾ ਸਿੱਧ ਸਰਸਾਈ ਜੀ ਨੇ ਬੇਨਤੀ ਕੀਤੀ ਕਿ ਅਸੀਂ ਗਰੀਬ ਹਾਂ, ਸੰਗਤ ਨੂੰ ਪ੍ਰਸ਼ਾਦਾ ਨਹੀਂ ਛਕਾ ਸਕਦੇ, ਜੇਕਰ ਕੋਈ ਬੁਰਾ ਭਲਾ ਆਖੇ ਅਸੀਂ ਤੁਹਾਡੇ ਸੇਵਾਦਾਰ ਹਾਂ, ਤੁਹਾਨੂੰ ਇਸ ਗੱਲ ਦੀ ਲਾਜ ਹੈ। ਗੁਰੂ ਜੀ ਨੇ ਆਖਿਆ ਕਿ ਜੋ ਕੋਈ ਪੱਲਾ ਲਗਾਉਣ ਆਇਆ ਜਲ ਪਾਣੀ ਛਕੇਗਾ, ਉਸ ਦਾ ਦੁੱਖ ਨਹੀਂ ਹਟੇਗਾ।